ਅਫਸੋਸ ਇਸ ਗੱਲ ਦਾ ਕਿ ਐਸ ਔਖੀ ਘੜੀ 'ਚ ਨਾ ਸੈਂਟਰਲ ਸਰਕਾਰ ਨੇ ਨਾ ਸੂਬੇ ਦੀ ਸਰਕਾਰ ਨੇ ਕੋਈ ਮਦਦ ਕੀਤੀ ਹੈ ਦੇਖੋ 25 ਦਿਨ ਹੋ ਗਏ ਪੰਜਾਬ ਨੂੰ ਐਸ ਹਾਲਾਤ ਵਿੱਚ 25 ਦਿਨਾਂ ਚੋਂ ਲੱਖੇ ਤੇ ਲੱਖੇ ਤਬਾਹ ਹੋ ਜਾਂਦੇ ਐ ਬੰਦ ਟੁੱਟੀ ਜਾਂਦੇ ਐ ਜੇ ਹੁਣ ਵੀ ਸਰਕਾਰ ਜਾਗਪੰਦੀ ਪੰਜਾਬ ਵਾਲੀ ਤੇ ਹੈਵੀ ਮਸ਼ੀਨਰੀ ਭੇਜ ਦਿੰਦੀ ਜਾ ਉਥੇ ਵੱਡੇ ਟੈਕਨੀਕਲ ਬੰਦੇ ਭੇਜ ਕੇ ਥੇਲੇਬਰ ਲਾ ਕੇ ਡੀਜ਼ਲ ਦੇ ਕੇ ਟਰੈਕਟਰ ਇਕੱਠੇ ਕਰਕੇ ਆ ਬੰਦ ਤਕੜੇ ਕਰ ਲੈਂਦੇ ਫਿਰ ਵੀ ਬਚਾ ਹੋ ਜਣਾ ਸੀ ਪਰ ਸਰਕਾਰ ਤਰਫੋਂ ਕੁਛ ਨਹੀਂ ਹੋਇਆ ਤੇ ਆਪਣੇ ਲੋਕ ਉਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸਾ ਇਕੱਠਾ ਕੀਤਾ ਤੇ ਆਪ ਲੱਗ ਕੇ 24 ਘੰਟੇ ਮੈਂ ਦੇਖਿਆ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ ਬੀਬੀਆਂ ਤੋਂ ਲੈ ਕੇ ਸਾਰਿਆਂ ਨੇ ਦਿਨ ਰਾਤ ਲਾ ਕੇ ਇਹਦਾ ਬਾਕੀ ਬੱਚੇ ਪੰਜਾਬ ਉਹਨਾਂ ਨੇ ਬਚਾਇਆ ਸਰਕਾਰ ਦਾ ਕੋਈ ਯੋਗਦਾਨ ਨਹੀਂ ਮੇਰਾ ਸਿਰ ਝੁਕਦਾ ਆਪਣੀ ਕੌਮ ਤੇ ਜਿਹੜੇ ਜਜ਼ਬਾ ਦੇਖ ਕੇ ਹਲੇ ਵੀ ਹੌਸਲੇ 'ਚ ਸਾਰਾ ਮਿਹਰ ਉੱਡ ਗਿਆ ਪਰ ਚੂ ਨਹੀਂ ਕੀਤੀ ਹੌਸਲੇ 'ਚ ਤੇ ਇਸ ਕਰਕੇ ਮੈਂ ਐਜ਼ ਅ ਸੋਮਨੀ ਕਾਲਜਲ ਖੇਤਰੀ ਪਾਰਟੀ ਸਾਡਾ ਫਰਜ਼ ਹੈ ਤੇ ਮੈਂ ਤਾਂ ਕਹਿੰਦਾ ਸਾਰੀਆਂ ਲੋਕਾਂ ਦਾ ਫਰਜ਼ ਹੈ ਹਰ ਪਾਰਟੀ ਦਾ ਫਰਜ਼ ਹੈ ਮੈਂ ਪਿਛਲੇ ਦਿਨਾਂ 'ਚ ਜਿੱਥੇ ਜਿੱਥੇ ਕੋਸ਼ਿਸ਼ ਵੀ ਚੀਜ਼ ਦੀ ਲੋੜ ਪਈ ਮਾਈਕ੍ਰੋਸਫਟ ਕੀਤੀ ਕਿ ਉਹ ਲੋੜ ਅਸੀਂ ਪੂਰੀ ਕਰ ਦਈਏ ਹੁਣ ਅੱਜ ਮੈਂ ਸਾਰਾ ਜਾਇਦਾ ਲੈ ਕੇ ਪਿਛਲੇ 20-25 ਦਿਨਾਂ ਦਾ ਸਾਰੇ ਇਲਾਕੇ ਚੋਂ ਜਾ ਕੇ ਜਾਇਦਾ ਲੈ ਕੇ ਮੈਂ ਦੇਖਿਆ ਕੀ ਕੀ ਚੀਜ਼ ਦੀ ਲੋੜ ਹੈ ਤੇ ਅੱਜ ਉਹ ਲੋੜ ਨੂੰ ਅਸੀਂ ਕੰਪਾਈਲ ਕੀਤਾ ਤੇ ਅੱਜ ਸਾਡੀ ਭਾਰੀ ਅਸੀਂ ਸਾਰੇ ਹਲਕਾ ਇੰਚਾਰਜ ਸਾਡੀ ਕੋਰ ਕਮੇਟੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀਨੀਅਰ ਲੀਡਰਸ਼ਿਪ ਸਾਰੀ ਅੱਜ ਇਕੱਠੀ ਹੋਈ ਉਹਨਾਂ ਨਾਲ ਵਿਚਾਰ ਕੀਤੀ ਜਿਹੜੇ ਹਲਕੇ ਜਿਹੜੇ ਨੁਕਸਾਨ ਆਇਆ ਉਹਨਾਂ ਲੋਕਾਂ ਨੂੰ ਵੀ ਉਹ ਲੀਡਰਸ਼ਿਪ ਵੀ ਸਾਡੇ ਕੋਲ ਆਏ ਉਹਨਾਂ ਨੂੰ ਸਾਰਾ ਕੁਝ ਜਾਂਚ ਕਰਕੇ ਅਸੀਂ ਪਲਾਨ ਇੱਕ ਅਪਣਾਇਆ ਜਿਹੜਾ ਸਾਡਾ ਅਕਾਲੀ ਦਲ ਦਾ ਪਲਾਨ ਹੋਊਗਾ ਕਿ ਅਗਲੇ ਹਫਤੇ 10 ਦਿਨ ਦੇ ਅੰਦਰ ਅਸੀਂ ਕੀ ਕੀ ਕਰਨਾ ਹੈ ਇੱਕ ਤਾਂ ਮੈਂ ਤੁਹਾਨੂੰ ਦੱਸਣਾ ਹੈ ਤਕਰੀਬਨ 500 ট্রাক ਜਿਹੜਾ ਕੈਟਲ ਦਾ ਜਿਹੜਾ ਪਸ਼ੂਆਂ ਦਾ ਚਾਰ ਹੁੰਦਾ ਜਿਹਨੂੰ ਮੱਕੀ ਦਾ ਚਾਰ ਕਹਿੰਦੇ ਆ 500 ট্রাক ਅਸੀਂ ਬੁੱਕ ਕਰ ਲਏ ਆ ਜਿਹੜਾ ਸੀ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਜਿੱਥੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚ ਸਕੀਏ 500 ট্রাক ट्राक। 500 ট্রাক ਕੀ ਤੂੜੀ ਰੇ ਅਸੀਂ ਤਿਆਰ ਕਰ ਲਏ ਆ ਜਿਹੜੇ ਅਸੀਂ ਡਿਸਪੈਚ ਕਰਾਂਗੇ ਤੇ ਤਕਰੀਬਨ 500 ਫੋਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ ਆਹ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ ਅਸੀਂ ਉਹਨਾਂ ਨੂੰ ਪਿੰਡ ਐਲੋਕੇਟ ਕਰਾਂਗੇ ਉਹ ਦੋ ਵਾਰ ਦਿਨ ਚ ਆਫ ਡੀਫੋਰ ਸਾਰਾ ਫੌਗਿੰਗ ਕਰਨਗੇ ਪਿੰਡ ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ ਜਿਹਨੂੰ ਹੈਡ ਕਰ ਰਿਹਾ ਡਾਕਟਰ ਚੀਮਾ ਉਹਨਾਂ ਦੇ ਨਾਲ ਬੰਟੀ ਰੁਮਾਨਾ ਜੀ ਤੇ ਸਾਡਾ ਹਰਿੰਦਰ ਉਹ ਜੇ ਹੋਣਗੇ ਇੱਥੇ ਉਹ 24 ਘੰਟੇ ਮਾਨੀਟਰ ਕਰਨਗੇ ਜਿਹੜੀਆਂ ਚੀਜ਼ਾਂ ਕਿੱਥੇ ਪਹੁੰਚੀਆਂ ਕਿਵੇਂ ਪਹੁੰਚਣੀਆਂ ਹੈ ਤੇ ਹਲਕੇ ਦੇ ਜਿਹੜੇ ਚਾਰਜ ਹੈ ਜਿਹੜੇ ਆਪਣੇ ਜਿੱਥੇ ਤਬਾਈ ਹੋਈ ਹੈ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ 15 ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ ਜੋ ਚੀਜ਼ ਦੀ ਲੋੜ ਹੈ ਹਰ ਪਿੰਡ ਚ ਜਾ ਕੇ ਤੁਸੀਂ ਸਾਨੂੰ ਦੱਸੋ ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ ਇੱਕ ਅਸੀਂ ਤਕਰੀਬਨ ਐਸਪੀਸੀ ਨਾਲ ਮੈਂ ਗੱਲ ਕੀਤੀ ਹੈ ਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਸ਼ੋਰ ਕੀਤਾ ਹੈ ਕਿ 125 ਗੁਰੂ ਰਾਮਦਾਸ ਹਸਪੀਟਲ ਦੀਆਂ 125 ਮੈਡੀਕਲ ਟੀਮਸ ਤਿਆਰ ਕਰ ਲਈ ਉਹਨਾਂ ਡਾਕਟਰਾਂ ਦੀਆਂ ਜਿੱਥੇ ਹਰ ਟੀਮ ਵਿੱਚ ਇੱਕ ਡਾਕਟਰ ਹੋਗਾ ਸੀਨੀਅਰ ਪਲੱਸ ਨਰਸ ਸਾਰਾ ਤੇ ਉਹਨਾਂ ਨੇ 125 ਟੀਮਸ ਆ ਜਿਹੜੇ ਪਿੰਡਾਂ ਵਿੱਚ ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਬੈਹ ਜੂਗੀ ਤੇ ਫ੍ਰੀ ਸੇਵਾ ਐ ਜੀਪੀਸੀ ਤਰਫੋਂ ਮੈਂ ਰਿਕੁਐਸਟ ਕੀਤੀ ਸੀ ਉਹਨਾਂ ਨੇ ਬੜਾ ਧੰਨਵਾਦ ਕਰਦਾ ਐ ਜੀਪੀਸੀ ਪ੍ਰਧਾਨ ਸਾਹਿਬ ਦਾ ਜਿਨ੍ਹਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ ਤੇ ਮੈਂ ਇੱਕ ਹੋਰ ਮੈਟ੍ਰਿਕ ਕਾਲਜ ਹੈ ਜਿੱਨਾ ਗੱਲ ਕਰਕੇ 25 ਵੈਟਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ ਜਿੱਥੇ ਪਸ਼ੂਆਂ ਦਾ ਉੱਥੇ ਇਲਾਜ ਹੋ ਸਕੇ ਦੂਜਾ ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ तकरीबन 30000 ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ ਜਿਹੜੀ ਅਸੀਂ ਉੱਥੇ ਗਰੀਬ ਜਨਤਾ ਹੈ ਜਿਹੜੇ ਉਹਨਾਂ ਦੇ ਬਚਾਰਾ ਸਾਰਾ ਕੁਝ ਡੁੱਟ ਗਿਆ ਉਹ ਅਸੀਂ ਆਪਣੇ ਸਾਰੇ 20 ਤਰੀਕ ਤੱਕ ਅਸੀਂ ਸਾਰੇ ਇਕੱਠੇ ਕਰ ਲੈਣੀ ਹੈ ਪਾਰਟੀ ਨੇ ਤੇ ਅੱਗੇ ਬਾਅਦ ਅਸੀਂ ਜਿਵੇਂ ਪਿੰਡ ਵਾਈਸ ਕਰਨਗੇ ਅਸੀਂ ਉਹ ਡਿਸਟ੍ਰੀਬਿਊਸ਼ਨ ਕਰਾਂਗੇ ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆ ਵੀ ਫੈਸਲਾ ਕੀਤਾ ਹੈ ਕਿ 1 ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ ਜਿਹੜੀ ਨਵੀਂ ਫਸਲ ਬੀਜਣੀ ਹੈ ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ 1 ਲੱਖ ਏਕੜ ਦੇ ਸਰਟੀਫਾਈਡ ਸੀਡ ਜਿਹੜੀ ਅਸੀਂ ਉਹ ਅਸੀਂ ਸੀਡ ਕੰਪਨੀਆਂਜ਼ ਨਾਲ ਅਸੀਂ ਗੱਲ ਕਰ ਰਹੇ ਹਾਂ ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਆ ਤਾਂ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ 15 ਦਿਨਾਂ ਦੇ ਅੰਦਰ ਅਸੀਂ ਆਪਣਾ ਸਟਾਕ ਇਕੱਠਾ ਕਰ ਲਾਂਗੇ ਤੇ ਮੈਂ ਤਾਂ ਸਾਰੇ ਪੰਜਾਬ ਵਿੱਚ ਸਾਰੀ ਇੰਡਸਟਰੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਸਾਰੇ ਟ੍ਰੇਡ ਐਸੋਸੀਏਸ਼ਨ ਨੂੰ ਬੇਨਤੀ ਕਰਦਾ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ ਤੇ ਆਮ ਜਨਤਾ ਨੂੰ ਅਪੀਲ ਕਰਦਾ ਜਿੰਦਾ ਜਿੰਨਾ ਸਾਧਨ ਹੈ ਉਹ ਇਕੱਠਾ ਕਰਕੇ ਅੱਜ ਆਪਾਂ ਪੰਜਾਬ ਨੂੰ ਬਚਾਈਏ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਗਰੀਬ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਆਪਾਂ ਬਚਾਈਏ ਕਿਉਂਕਿ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਆਪਾਂ ਨੂੰ ਬਾਹਰੋਂ ਕੋਈ ਸਪੋਰਟ ਆਉਗੀ ਆਪਣੀ ਸਰਕਾਰ ਤਾਂ ਜਮਾਈ ਫੇਲ ਹੋਈ ਪਈ ਹੈ ਤੇ ਮੈਂ ਕੱਲ ਪ੍ਰਧਾਨ ਮੰਤਰੀ ਜੀ ਆ ਰਹੇ ਹੈ ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਣਾ ਹੈ ਦੇਖੋ ਪੰਜਾਬ ਇੱਕ ਇਜਾਸੂਬਾ ਜਿਹਨੇ ਪੂਰੇ ਦੇਸ਼ ਨੂੰ ਬਚਾਇਆ ਜਦੋਂ ਕਣਕ ਖਤਮ ਹੋ ਗਈ ਸੀ ਫੂਡ ਕ੍ਰਾਈਸਿਸ ਸੀ ਦੇਸ਼ ਵਿੱਚ ਅਨ ਦੇ ਅਨ ਦਾਤਾ ਉਹ ਪੰਜਾਬ ਦਾ ਕਿਸਾਨ ਸੀ ਜਦੋਂ ਕਿਤੇ ਵੀ ਲੋੜ ਹੁੰਦੀ ਹੈ ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ ਦੇਸ਼ ਵਿੱਚ ਜਿਵੇਂ ਗੁਜਰਾਤ ਨੇ ਚਰਖੋ ਅਰਥ ਕੋ ਕਾਇਆ ਸੀ ਹਜ਼ਾਰਾਂ ਲੋਕ ਪੰਜਾਬ ਦੇ ਇੱਥੋਂ ਲੋਕ ਨਾਲੇ ਉਹਨਾਂ ਨੇ ਸੇਵਾ ਕੀਤੀ ਉੱਥੇ ਜਾ ਕੇ ਨਾਲੇ ਜੋ ਫਾਈਨੈਂਸ਼ੀਅਲ ਮਦਦ ਉਹਨਾਂ ਨੇ ਕੀਤੀ ਜਿਵੇਂ ਸਨਾਮੀ ਆਈ ਸੀ ਤਾਮਿਲਨਾਡੂ ਤੱਕ ਆਪਣੀ ਸੇਵਾ ਪੰਜਾਬ ਦੇ ਲੋਕ ਕਰਦੇ ਆ ਨੇਪਾਲ ਤੱਕ ਗਏ ਆ ਤੇ ਸਿੱਖ ਕੌਮ ਦੇ ਵਿੱਚ ਐਜਾ ਜਜ਼ਬਾ ਸੇਵਾ ਦਾ ਦੁਨੀਆਂ ਵਿੱਚ ਜੇ ਕਿਤੇ ਵੀ ਕਿਸੇ ਨੂੰ ਲੋੜ ਹੋਏ ਖਾਲਸਾ ਪੰਥ ਸੇਵਾ ਤੇ ਅੱਗੇ ਆਉਂਦਾ ਹੈ ਅੱਜ ਜਦੋਂ ਖਾਲਸਾ ਪੰਥ ਨੂੰ ਲੋੜ ਹੈ ਦੁੱਖ ਲੱਗਦਾ ਕਿਹ ਕਿ ਕਿ ਕੋਈ ਕਿਸੇ ਨਖਾਂ ਦਾ ਨਾਰਾ ਨਹੀਂ ਲਾਇਆ ਮੈਂ ਫਿਰ ਵੀ ਪ੍ਰਧਾਨ ਮੰਤਰੀ ਜੀ ਕਾਲ ਆਰੇ ਹੈ ਮੈਂ ਬੇਨਤੀ ਕਰਨਾ ਚਾਹਣਾ ਹੈ ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟੋ ਘੱਟ ਜਿਹੜਾ ਨੁਕਸਾਨ ਹੋਇਆ ਘਰ ਕੱਟ ਗਏ ਆ ਪਿੰਡਾਂ ਦੇ ਪਿੰਡ ਰੁੜ ਗਏ ਆ ਜਾਨਵਰ ਉਹਨਾਂ ਦੇ ਮਰ ਗਏ ਆ ਫਸਲਾਂ ਤਬਾਹ ਹੋ ਗਈਆਂ ਘਰ ਤੋਂ ਘੱਟ 20000 ਕਰੋੜ ਦਾ ਪੈਕੇਜ ਦੇਣ ਆਪਣੇ ਪੰਜਾਬ ਵਾਸਤੇ ਵਿੱਚ ਬਹੁਤ ਲੋੜ ਹੈ ਕਿਉਂਕਿ ਤੁਸੀਂ ਦੇਖਿਆ ਹੁਣ ਜੰਗ ਪਾਕਿਸਤਾਨ ਨਾਲ ਹੋਈ ਸਾਰੇ ਡਰੋਨ ਇੱਥੇ ਡਿੱਗੇ ਸੀ ਸਾਰੇ ਜਹਾਜ਼ਾਂ ਦੀ ਲੜਾਈ ਇੱਥੇ ਸੀ ਬਾਰਡਰ ਦੇ ਦੇਸ਼ ਦੇ ਬਾਡਰਾਂ ਦੀ ਰੱਖਿਆ ਕਰਨ ਵਾਲਾ ਹੀ ਪੰਜਾਬ ਆ ਤੁਸੀਂ ਸਿੱਖ ਰਹੇ ਜਮਨ ਦੇਖਦੇ ਹੋ ਸੋ ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਘੱਟੋ ਘੱਟ 20000 ਕਰੋੜ ਦਾ ਪੈਕੇਜ ਇਮੀਡੀਏਟਲੀ ਅਨਾਉਂਸ ਕਰਨ ਤੇ ਇੱਕ ਸਪੈਸ਼ਲ ਮਾਨਟਰੀਂਗ ਕਮੇਟੀ ਬਣਾਉਣ ਕਿਉਂਕਿ ਸਾਨੂੰ ਸਟੇਟ ਗਵਰਨਮੈਂਟ ਦੇ ਇੰਨੀ ਉਮੀਦ ਨਹੀਂ ਹੈ ਕਿਤੇ ਹੋਰ ਵਰਤਣਾ ਲੈਣ ਕਿਉਂਕਿ ਮੈਨੂੰ ਅਫਸੋਸ ਹੈ ਤਕਰੀਬਨ 6-7000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰੀਲੀਫ ਫੰਡ ਪਿਆ ਹੈ ਜਿਹੜਾ ਇਮੀਡੀਏਟਲੀ ਰੀਲੀਜ਼ ਕਰ ਸਕਦੇ ਸੀ ਪਰ ਹਜੇ ਰੀਲੀਜ਼ ਨਹੀਂ ਹੋਇਆ ਕਿਤੇ ਉਹ ਐਡਵਰਟਾਈਜ਼ਮੈਂਟ ਤੇ ਤਾਂ ਨਹੀਂ ਦੇਤਾ ਇਹ 13000 ਕਰੋੜ ਤੁਸੀਂ ਮੈਂ ਕਰੈਕ ਕਰਤਾ ਤੁਸੀਂ ਮੈਨੂੰ মিডিਆ ਵਾਲੇ ਮੈਨੂੰ ਕਰੈਕ ਕਰ ਰਹੇ ਆ ਕਿ 13000 ਕਰੋੜ ਹੁਣ 13000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਪਿਆ ਹੈ 1 ਰੁਪਇਆ ਵੀ ਕਟਿਆ ਜਿਹੜੇ ਕਿਸਾਨ ਹੈ ਗਰੀਬ ਹੈ ਹਜ਼ਾਰ ਹਜ਼ਾਰ ਕਿੱਲਾ ਆਪਣੇ ਕੋਲੋਂ ਪਾ ਕੇ ਸਾਰਾ ਕਰ ਰਹੇ ਆ ਇਹਦਾ ਮਤਲਬ ਹੈ ਕਿ ਕਿਤੇ ਮਿਸ ਅਪ੍ਰੋਪ੍ਰੀਏਸ਼ਨ ਆਫ ਫੰਡਸ ਤਾਂ ਨਹੀਂ ਹੋਇਆ ਜਿਹੜਾ 4000 ਕਰੋੜ ਰੁਪਇਆ ਆਪਣੀਆਂ মিডিਆ ਵਿੱਚ ਐਡਵਰਟਾਈਜ਼ ਕਰਦੇ 4 ਸਾਲਾਂ ਕਿਤੇ ਉਹਦੇ ਤੇ ਨਹੀਂ ਵਰਤੇ ਗਿਆ ਇਹਦੀ ਤਾਂ ਚਲੋ ਬਾਅਦ ਚ ਗੱਲ ਕਰਾਂਗੇ ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਿਹੜਾ ਤੁਹਾਡੇ ਕੋਲ 13000 ਕਰੋੜ ਹੈ ਇਮੀਡੀਏਟਲੀ ਇੱਕ ਤਾਂ 50000 ਰੁਪਏ ਪਰ ਏਕੜ ਕੰਪਨਸੇਸ਼ਨ ਚਾਹੀਦੀ ਹੈ 50000 ਪਰ ਏਕੜ ਦੂਜਾ ਜਿਹੜੇ ਫਾਰਮ ਲੇਬਰ ਹੈ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ ਜਿਹੜੇ ਕਿਸਾਨ ਜਿਹੜੇ ਗਰੀਬ ਕੰਮ ਕਰਦੇ ਖੇਤਾਂ 'ਚ ਉਹਨਾਂ ਨੂੰ ਵੀ ਕੰਪਨਸੇਸ਼ਨ ਦਿੰਦੇ ਸੀ ਕਿਉਂਕਿ ਜੇ ਕਿਸਾਨ ਦਾ ਨੁਕਸਾਨ ਹੋ ਗਿਆ ਉਵੇਂ ਹੀ ਗਰੀਬ ਦਾ ਨੁਕਸਾਨ ਹੈ ਕਿਉਂਕਿ ਉਸ ਗਰੀਬ ਨੇ ਖੇਤਾਂ ਜਾ ਕੇ ਕੰਮ ਕਰਨਾ ਹੈ ਸੋ ਉਹਨਾਂ ਨੂੰ ਕੰਪਨਸੇਸ਼ਨ ਚਾਹੀਦੀ ਹੈ ਤੇ ਬੜਾ ਦੁੱਖ ਲੱਗਿਆ ਜਿਹੜਾ ਅੱਜ ਪਤਾ ਲੱਗਿਆ ਕਿ ਜਿਹੜੇ ਲੋਕ ਮਾਰੇ ਗਏ ਐ ਮਰ ਗਏ ਐ ਇਸ ਆਪਣੇ ਫਲਡਸ ਕਰਕੇ ਇਹਨਾਂ ਨੇ 4 ਲੱਖ ਰੁਪਏ ਕੰਪਨਸੇਸ਼ਨ ਦਿੱਤੀ ਤੇ ਥੋੜੀ ਦਿਨ ਪਹਿਲੇ ਜਿਹੜੇ ਸ਼ਰਾਬ ਪੀ ਕੇ ਮਰੇ ਸੀ ਉਹਨਾਂ ਨੂੰ ਤਾਂ 10 ਲੱਖ ਦੇਤੀ ਸੋ ਜਿਹੜੇ ਲੋਕਾਂ ਦੀ ਕੰਪਨਸੇਸ਼ਨ ਜਿਹੜੇ ਮਰੇ ਐ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਤੋਂ ਵਧਾ ਕੇ 10 ਲੱਖ ਕੀਤਾ ਜਾਏ ਤੇ ਜਿਵੇਂ ਇਹਨਾਂ ਨੇ ਕਿਹਾ ਸੀ ਮੁੱਖ ਮੰਤਰੀ ਜੀ ਨੇ ਵਾਅਦਾ ਕੀਤਾ ਸੀ ਭਾਵੇਂ ਬੱਕਰੀ ਮਰੇ ਮੁਰਗੀ ਮਰੇ ਜਾਂ ਪਸ਼ੂ ਮਰੇ ਮੈਂ ਪੈਸਾ ਦਊਂਗਾ 1 ਲੱਖ ਰੁਪਿਆ ਇੱਕ ਜਾਨਵਰ ਮਗਰ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਤੇ ਜਿਹੜੇ ਮਕਾਨ ਡਿੱਗ ਗਏ ਐ ਉਹਨਾਂ ਮਕਾਨਾਂ ਨੂੰ ਰੀਬਿਲਡ ਕਰਨ ਦਾ ਪਲਾਨ ਤੇ ਪੈਸਾ ਐਲੋਕੇਟ ਕਰਨਾ ਚਾਹੀਦਾ ਤੇ ਇਹ ਮਜੂਲੀ ਬਣਾਉਣਾ ਚਾਹੀਦਾ ਇੱਕ ਵੱਡਾ ਗੱਲ ਮੈਂ ਕਹਿਣਾ ਚਾਹਣਾ ਹਾਂ ਜਿਹੜੇ ਸਾਹ ਪ੍ਰਕਾਸ਼ ਸਿੰਘ ਬਾਦਲ ਨੇ ਸੋਚਿਆ ਸੀ ਤੇ ਉਹਨਾਂ ਨੇ ਇੰਪਲੀਮੈਂਟ ਕੀਤਾ ਸੀ ਹੁੰਦਾ ਕੀ ਹੈ ਕਈ ਲੋਕ ਥੇਕੇ ਤੇ ਜ਼ਮੀਨ ਲੈਂਦੇ ਆ ਕਈ ਜ਼ਮੀਨਾਂ ਕੱਚੀਆਂ ਜੇ ਬਾਰਡਰ ਦੇ ਲੋਕ ਐ ਪਿਛਲੀ ਵਾਰ ਵੀ ਨੁਕਸਾਨ ਹੋਇਆ ਕਾਂਗਰਸ ਨੇ ਵੀ ਇੰਗੇਲੀ ਕੀਤੀ ਤੇ ਹੁਣ ਝਾੜੂ ਵਾਲਿਆਂ ਨੂੰ ਵੀ ਕੀਤੀ ਜਿਹੜਿਆਂ ਦੇ ਵਾਰਿਆ 40 ਸਾਲ ਤੋਂ ਵਾਰਿਆ ਕਿਉਂਕਿ ਜ਼ਮੀਨ ਉਹਨਾਂ ਦੇ ਨਾਂ ਤੇ ਨਹੀਂ ਉਹਨਾਂ ਨੂੰ ਕੰਪਨਸੇਸ਼ਨ ਹੀ ਦਿੰਦੇ ਵੱਡੇ ਬਾਦਲ ਸਾਹਿਬ ਦਿੰਦੇ ਸੀ ਇਹਨਾਂ ਨੂੰ ਵੀ ਦੇਣੀ ਚਾਹੀਦੀ ਹੈ ਜਿਹੜੇ ਜਿਹੜੇ ਠੇਕੇ ਤੇ ਜਿੰਨਾ ਲੁੱਤੀ ਹੈ ਜਿਹੜਾ ਵਾਰ ਰਿਹਾ ਉਹਨੂੰ ਦੇਣੀ ਚਾਹੀਦੀ ਹੈ ਕਿਉਂਕਿ ਨੁਕਸਾਨ ਜਿਹਨੇ 60000 ਰੁਪਿਆ 70000 ਰੁਪਿਆ ਠੇਕੇ ਤੇ ਜ਼ਮੀਨ ਲਈਤੀ ਹੈ ਜੇ ਕੰਪਨਸੇ ਤੁਸੀਂ ਮਾਲਕ ਨੂੰ ਦੇ ਦੋਗੇ ਉਹ ਤਾਂ ਬਚਾਰੇ ਨੇ ਮਾਲਕ ਨੇ ਤਾਂ ਪੈਸੇ ਲੈ ਲਏ ਸੋ ਮਾਲਕੀ ਨੂੰ ਬਜਾਏ ਉੱਥੇ ਦੇਖੋ ਕਲਟੀਵੇਸ਼ਨ ਕੌਣ ਕਰ ਰਿਹਾ ਹੈ ਜਿਹੜਾ ਕਲਟੀਵੇਟਰ ਹੈ ਭਾਵੇਂ ਸਰਕਾਰੀ ਜ਼ਮੀਨ ਤੇ ਕਰ ਰਿਹਾ ਕਲਟੀਵੇਟਰ ਜੋ ਵੀ ਕਰ ਰਿਹਾ ਕਲਟੀਵੇਸ਼ਨ ਉਹਨੂੰ ਮੁਆਵਜ਼ਾ ਉਹਨੂੰ ਦੇਣਾ ਚਾਹੀਦਾ ਹੈ ਤੇ ਲਾਸਟਲੀ ਮੈਂ ਕਹਿਣਾ ਚਾਹਣਾ ਹੈ ਕਿ ਜਿਹੜਾ ਲੋਨ ਵੇਵਰ ਹੈ ਜਿੱਥੇ ਜਿੱਥੇ ਪਾਵੇਂ ਕਿਸਾਨ ਹੈ ਗਰੀਬ ਹੈ ਜਿਹੜੇ ਪਿੰਡਾਂ ਤਬਾਈ ਹੋਈ ਹੈ ਉਹ ਲੋਨ ਵੇਵਰ ਉੱਥੇ ਕਰਨਾ ਚਾਹੀਦਾ ਹੈ ਗਵਰਨਮੈਂਟ ਆਫ ਇੰਡੀਆ ਨੂੰ ਵੀ ਤੇ ਸਟੇਟ ਗਵਰਨਮੈਂਟ ਨੂੰ ਅੱਗੇ ਪੋਸਟਪੋਨ ਨਹੀਂ ਕਰਨਾ ਚਾਹੀਦਾ ਪੋਸਟਪੋਨ ਦਾ ਕੋਈ ਫਾਇਦਾ ਨਹੀਂ ਹੈ ਉਹ ਗਰੀਬ ਜੀ ਦਾ ਸਾਰਾ ਕੁਝ ਹੀ ਗਿਆ ਇੱਕ ਫਸਲ ਨਹੀਂ ਮਰੀ ਇੰਨਾ ਸਿਲਟ ਆ ਗਿਆ ਅਗੀਆਂ 2 ਜਾਂ 3 ਫਸਲਾਂ ਮਰ ਗਈਆਂ ਕਿ ਉਹ ਗੀਲਡ ਕੱਢਦੇ ਟਾਈਮ ਲੱਗਣਾ ਹੈ ਕਾਸ਼ ਲੱਗਣਾ ਹੈ ਖਰਚਾ ਹੋਣਾ ਹੈ ਜਿਸ ਗਰੀਬ ਦਾ ਸਾਰਾ ਕੁਝ ਤਬਾਹ ਹੋ ਗਿਆ ਉਹਦੇ ਵਾਸਤੇ ਤਾਂ 5 ਸਾਲ ਖੜਾ ਹੋਣਾ ਔਖਾ ਹੈ ਸੋ ਮੈਂ ਆ ਸਾਰੀਆਂ ਗੱਲਾਂ ਮੈਂ ਆ ਇਸ ਲਈ ਕਰ ਰਿਹਾ ਕਿਉਂਕਿ ਅੱਜ ਲੋਡ ਹੈ ਸਮੁੱਚੇ ਪੰਜਾਬ ਨੂੰ ਇਕੱਠੇ ਹੋਣ ਦੀ ਤੇ ਮੈਂ ਫਿਰ ਤੋਂ ਅਖੀਰ ਵਿੱਚ ਅਪੀਲ ਕਰਦਾ ਸਾਰੇ ਇੰਡਸਟਰੀਅਲ ਹਾਊਸੇਜ਼ ਐ ਬਹੁਤ ਵੱਡੇ ਵੱਡੇ ਆਪਣੀ ਇੰਡਸਟਰੀ ਮਾਲਕ ਇੱਥੇ ਬੈਠੇ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਆ ਮੌਕਾ ਤੁਸੀਂ ਆ ਕੇ ਆਪਣਾ ਯੋਗਦਾਨ ਪਾਓ স্মਲ ਇੰਡਸਟਰੀ ਨੂੰ ਵੀ ਮੀਡੀਅਮ ਇੰਡਸਟਰੀ ਨੂੰ ਵੀ ਤੇ ਟ੍ਰੇਡ ਐਸੋਸੀਏਸ਼ਨਸ ਨੂੰ ਵੀ ਤੇ ਸਾਰੀਆਂ ਪੋਲਿਟਿਕਲ ਪਾਰਟੀਆਂ ਸਾਰੀਆਂ ਜਿਹਦਾ ਜਿੰਨਾ ਯੋਗਦਾਨ ਪੈਂਦਾ ਉਹ ਜ਼ਰੂਰ ਇਸ ਆਪ ਇਸ ਮਹਿੰਮ ਵਿੱਚ ਹਿੱਸਾ ਪਾਉਣ ਤੇ ਮੈਂ ਫਿਰ ਤੋਂ ਅਖੀਰ ਵਿੱਚ ਬੈਲਟ ਜਿਹੜਾ ਹੁਣ ਹੁੰਦਕ ਸਾਹਿਬ ਹੁਣੇ ਦੱਸਿਆ ਸੀ ਨਰਮਾ ਬੈਲਟ ਵੀ ਕੰਪਲੀਟ ਡਿਸਟਰੋਏ ਹੋ ਗਈ ਹੈ ਸੋ ਨਰਮਾ ਜਿਹੜਾ ਜਿਹੜਾ ਹੈ ਨਰਮਾ ਝੋਨਾ ਜਿੱਥੇ ਜਿੱਥੇ ਕਿਹੜੀ ਵੀ ਫਸਲ ਹੋਏ ਜੋ ਵੀ ਜਿਸ ਫਸਲ ਬੁੱਜੀ ਉਹ ਕੰਪਲਸਰੀ ਹੋਣਾ ਹੋਣਾ ਚਾਹੀਦਾ ਚਲੋ ਅਖੀਰ ਵਿੱਚ ਮੈਂ ਫਿਰ ਧੰਨਵਾਦ ਕਰਦਾ ਹਾਂ ਖਾਲਸਾ ਪੰਥ ਦਾ ਖਾਸ ਕਰਕੇ ਜਿਹੜੇ ਕਿਸਾਨ ਵੀਰ ਪਿੰਡਾਂ ਵਾਲੇ ਲੋਕ ਜਿਨ੍ਹਾਂ ਨੇ ਜਿਵੇਂ ਕੁਰਬਾਨੀ ਦੇ ਕੇ ਜਿਵੇਂ ਮਿਹਨਤ ਕਰਕੇ ਆਪਣੇ ਕੋਲ ਪੈਸਾ ਲਾ ਕੇ ਜਿਵੇਂ ਬੰਦ ਬੰਨੇ ਆ ਸਾਰੇ ਨੌਜਵਾਨ ਦਾ ਜਿਨ੍ਹਾਂ ਨੇ ਉੱਥੇ ਸੇਵਾ ਦਿੱਤੀ ਐ ਉਹਨਾਂ ਦਾ ਦਿਲੋਂ ਮਤਮਾਨਤ ਕਰਦਾ ਐ ਤੇ ਸਾਰੇ ਪੰਜਾਬੀਆਂ ਦਾ ਤਨਵਾਦ ਕਰਦਾ ਐ ਕਿ ਤੁਸੀਂ ਸਾਰੇ ਜਿਹਦੇ ਕੋਲੇ ਜਿੰਨਾ ਕੁਛ ਐ ਉਹ ਸੇਵਾ ਕਰ ਰਹੇ ਐ ਕੋਈ ਰਾਸ਼ਨ ਦੀ ਸੇਵਾ ਕਰ ਰਿਹਾ ਕੋਈ ਲੰਗਰ ਦੀ ਸੇਵਾ ਕਰ ਰਿਹਾ ਕੋਈ ਮੈਡੀਕਲ ਸੇਵਾ ਕਰ ਰਿਹਾ ਉਹਨਾਂ ਸਾਰੇ ਪੰਜਾਬੀਆਂ ਦਾ ਨਾਮ ਜਲਦੀ ਕਰਨ ਤਨਵਾਦ ਕਰਦਾ ਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਘੋਦੇ ਪ੍ਰਧਾਨ ਜੀ ਤੁਸੀਂ ਜਗਤ ਸਾਹਿਬ ਕਹਿੰਦੇ ਆ ਰਹੇ ਹੋ ਕਿ ਪੇਟਾਂ ਦੇ ਵਿੱਚ ਕਿਤੇ ਡੀਸਿਲਟਿੰਗ ਹੋ ਗਈ ਐ ਤੇ ਤੁਸੀਂ ਆਪਣੇ ਲੋਕਾਂ ਨੂੰ ਲਾ ਕੇ ਉਹਨਾਂ ਦੀ ਸਫਾਈ ਕਰਾਂਗੇ ਉਹਦਾ ਕੋਈ ਪਲਾਨ ਥਿਆ ਉਹ ਤਾਂ ਹੀ ਅਸੀਂ ਕਿਹਾ ਅੱਜ ਮੀਟਿੰਗ ਸੱਦੀ ਸੀ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ 15 ਅਤਰੀਕ ਤੱਕ ਕਿੰਨੇ ਏਕੜ ਅਸੀਂ ਅਸੀਂ ਚੀਮਾ ਸਾਹਿਬ ਲਿਸਟ ਹੁਣੇ ਜਾਰੀ ਕਰ ਰਹੇ ਆ ਅਸੀਂ ਟੀਮਾਂ ਬਣਾਤੀਆਂ ਸਰਵੇ ਟੀਮਸ ਜਿਹੜੀਆਂ 7-8 ਦਿਨ ਦੇ ਅੰਦਰ ਜਿੱਥੇ ਸਿਲਟ ਹੈ ਜਿੱਥੇ ਘੱਟ ਹੈ ਸਾਰਾ ਰਿਕਾਰਡ ਬਣਾ ਕੇ ਜਿਹੜੇ 15-20 ਹਲਕੇ ਐ ਉਹਨਾਂ ਦਾ ਡਿਟੇਲ ਸਾਡੇ ਕੋਲ ਆ ਜੂਗੀ ਉਹਦੇ ਬਾਅਦ ਅਸੀਂ ਪਲਾਨ ਕਰਾਂਗੇ ਅਕਾਲੀ ਦਲ ਇਸ ਕਮਿਟਿਡ ਮੈਂ ਅਕਾਲੀ ਦਲ ਪ੍ਰਧਾਨ ਕਹ ਰਿਹਾ ਸਮੁੱਚੀ ਪਾਰਟੀ ਕਮਿਟਿਡ ਹੈ ਐ ਸੇਵਾ ਵਿੱਚ ਤੇ ਜੋ ਕੁਝ ਵੀ ਕਰਨਾ ਪਏ ਅਸੀਂ ਸਮੁੱਚੀ ਪਾਰਟੀ ਕਰੇਗੀ ਸਾਹਿਬ ਸਾਜ ਸਰਕਾਰ ਨੇ ਇੱਕ ਸਕੀਮ ਸ਼ੁਰੂ ਕੀਤੀ ਹੈ ਜਿਹਦਾ ਖੇਤਰ ਉਹੀ ਰਹੇ ਕਿਤੇ 31 ਦਸੰਬਰ ਤੱਕ ਜਾਨ ਆਪਣੀ ਆਪਣੀ ਜ਼ਮੀਨ ਤੋਂ ਸਿਰ ਤੇ ਕੱਢ ਸਕਦਾ ਉਸ ਨੂੰ ਇਸ ਦੀ ਮਨਜ਼ੂਰੀ ਦਿੱਤੀ ਹੈ ਮੈਂ ਤਾਂ ਕਹਿੰਦਾ ਆ ਸਕੀਮ ਮੈਂ ਉਹਨਾਂ ਨੂੰ ਕੱਲ ਪਰਸੋ ਦੱਸੀ ਸੀ ਕਿਉਂਕਿ ਮੈਂ ਉੱਥੇ ਗਿਆ ਸੀ ਪਿੰਡਾਂ 'ਚ ਜੋ ਪਿੰਡਾਂ 'ਚ ਗਿਆ ਤੇ ਆਈ ਸਰਕਾਰ ਹੈ जिने ਪਿੱਛੇ ਜਿਹੜਾ ਰੇਤ ਕੱਢਦਾ ਸੀ ਜਿਹੜੇ ਆਪਣੇ ਜ਼ਮੀਨ ਚੋਂ ਉਹਦੇ ਤੇ ਪਰਚੇ ਦਿੰਦੇ ਸੀ ਮੈਂ ਕਿਹਾ ਸੀ ਕਿ ਅਸੀਂ ਆਪ ਅਕਾਲੀ ਤੋਂ ਵਰਕਰਾਂ ਹੋਗੇ ਜੇ ਤੁਹਾਡੀ ਰੇਤ ਆ ਗਈ ਤੁਹਾਡੇ ਖੇਤ ਚ ਤੇ ਤੁਸੀਂ ਜੇ ਪਰਚਾ ਸਰਕਾਰ ਦੇਉਗੀ ਮੈਂ ਅਸੀਂ ਅੱਗੇ ਆ ਕੇ ਮੇਰੇ ਤੇ ਭਾਵੇਂ ਪਰਚਾ ਦੇ ਦਿਓ ਅਸੀਂ ਕਿਸਾਨ ਤੇ ਨਹੀਂ ਹੁੰਨ ਦੇਵਾਂਗੇ ਅਸੀਂ ਆਪਣੀ ਪਾਰਟੀ ਖੜਕੇ ਉਹ ਜਿਹਦੇ ਰੇਤ ਹੈ ਖੇਚਾਈ ਹੈ ਉਹਦੀ ਹੋਣੀ ਚਾਹੀਦੀ